ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ ਔਰ ਤੁਸੀਂ ਦੇਖ ਰਹੇ ਹੋ ਪੜਚੋਲ। ਔਰ ਅੱਜ ਅਸੀਂ ਪੜਚੋਲ ਕਰਾਂਗੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੀ ਯਾਤਰਾ ਜਿਹੜੀ ਸੱਤ ਮਈ ਨੂੰ ਬੰਦ ਕਰ ਦਿੱਤੀ ਗਈ ਸੀ, ਉਹ ਫਿਲਹਾਲ ਹੁਣ ਵੀ ਉਹ ਯਾਤਰਾ ਬੰਦ ਹੈ। ਅੱਜ ਬਾਈ ਮਈ ਹੈ ਔਰ ਬਾਈ ਮਈ ਨੂੰ ਵੀ ਇਹ ਯਾਤਰਾ ਬੰਦ ਹੈ। ਸੱਤ ਮਈ ਨੂੰ ਇਹ ਬੰਦ ਕੀਤੀ ਗਈ ਸੀ, ਪਰ ਵੱਡੀ ਖੁਸ਼ਖਬਰੀ ਇਹ ਹੈ ਕਿ ਜਿਹੜੀ ਕਰਤਾਰਪੁਰ ਕੌਰੀਡੋਰ ਦੀ ਇਹ ਬਿਲਡਿੰਗ ਹੈ, ਜਿਹੜੀ ਭਾਰਤ ਵਾਲੇ ਪਾਸੇ ਹੈ, ਡੇਰਾ ਬਾਬਾ ਨਾਨਕ ਦੇ ਵਿੱਚ ਸਥਿਤ ਹੈ, ਉਸ ਬਿਲਡਿੰਗ ਨੂੰ ਕੱਲ ਤੋਂ ਯਾਨੀ ਕਿ ਤੇਈ ਮਈ ਤੋਂ ਤੁਸੀਂ ਹੁਣ ਦੇਖ ਸਕਦੇ ਹੋ। ਇਸ ਦੀ ਜਾਣਕਾਰੀ ਸਾਡੇ ਨਾਲ ਕੋਰੀਡੋਰ ਦੇ ਅੰਦਰੋਂ ਮਿਲੀ ਹੈ ਸਾਨੂੰ। ਐਲਪੀਆਈ ਦੇ ਹੈੱਡ ਨੇ, ਉਹਨਾਂ ਨੇ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਔਰ ਉਸ ਦੇ ਲਈ ਤੁਹਾਨੂੰ ਸਿਰਫ ਇੱਕ ਆਧਾਰ ਕਾਰਡ ਆਪਣਾ ਦਿਖਾਉਣਾ ਹੋਏਗਾ ਔਰ ਉਸ ਤੋਂ ਬਾਅਦ ਇੱਕ ਪਰਚ- ਪਰਚੀ ਹੈ ਜਿਹੜੀ ਪੰਜਾਹ ਰੁਪਏ ਦੀ ਪਰਚੀ ਕਟਾ ਕੇ ਤੁਸੀਂ ਇਸ ਬਿਲਡਿੰਗ ਦੇ ਅੰਦਰ, ਜਿਹੜੀ ਤੁਸੀਂ ਦੇਖ ਰਹੇ ਹੋ, ਸਿਰਫ ਇਹ ਬਿਲਡਿੰਗ ਦੇਖ ਸਕਦੇ ਹੋ, ਕਰਤਾਰਪੁਰ ਸਾਹਿਬ ਕੋਰੀਡੋਰ ਦੀ ਬਿਲਡਿੰਗ ਹੈ ਔਰ ਇਸ ਬਿਲਡਿੰਗ ਨੂੰ ਭਾਰਤ ਵਾਲੇ ਪਾਸੇ ਹੋ ਦੇਖ ਸਕਦੇ ਹੋ। ਯਾਤਰਾ ਜਿਹੜੀ ਕਰਤਾਰਪੁਰ ਸਾਹਿਬ ਦੀ ਫਿਲਹਾਲ ਬੰਦ ਹੈ ਔਰ ਯਾਤਰਾ ਹਾਲੇ ਤੱਕ ਸ਼ੁਰੂ ਦੁਬਾਰਾ ਨਹੀਂ ਕੀਤੀ ਗਈ, ਕਿਉਂਕਿ ਭਾਰਤ ਪਾਕਿਸਤਾਨ ਜੰਗ ਦੇ ਦੌਰਾਨ ਹਾਲਾਤਾਂ ਨੂੰ ਵੇਖਦੇ ਹੋਏ ਔਰ ਸੰਗਤਾਂ ਦੀ ਜਿਹੜੀ ਆ ਉਹ ਸੁਰੱਖਿਆ ਨੂੰ ਵੇਖਦੇ ਹੋਏ ਇਹ ਯਾਤਰਾ ਬੰਦ ਕਰ ਦਿੱਤੀ ਗਈ ਸੀ। ਫਿਲਹਾਲ ਉਹ ਯਾਤਰਾ ਹਾਲੇ ਤੱਕ ਬੰਦ ਹੈ, ਪਰ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਬਿਲਡਿੰਗ ਜਿਹੜੀ ਆ, ਜਿਹੜੀ ਭਾਰਤ ਵਾਲੇ ਪਾਸੇ ਹੈ, ਟਰਮੀਨਲ ਆ I C P ਦਾ, ਕੱਲ ਯਾਨੀ ਕਿ ਤੇਈ ਮਈ ਨੂੰ ਇਸ ਬਿਲਡਿੰਗ ਨੂੰ ਦੇਖਣਾ ਚਾਹੁੰਦੀਆਂ ਨੇ, ਉਹ ਆ ਸਕਦੀਆਂ ਹਨ ਅਤੇ ਉਹ ਇਸ ਕੋਰੀਡੋਰ ਨੂੰ, I C P the integrated check post ਜਿਹੜੀ ਹੈ, ਇਸ ਬਿਲਡਿੰਗ ਨੂੰ ਦੇਖ ਸਕਦੀਆਂ, ਜਿੱਦਾਂ ਕਿ ਪਹਿਲਾਂ ਸੰਗਤਾਂ ਆਉਂਦੀਆਂ ਸਨ ਅਤੇ ਪੰਜਾਹ ਰੁਪਏ ਦੀ ਪਰਚੀ ਕਟਵਾ ਕੇ ਸਵੇਰੇ ਸਾਢੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਔਰ ਉਸ ਤੋਂ ਬਾਅਦ ਇਸ ਨੂੰ ਪੰਜ ਵਜੇ ਬੰਦ ਕਰ ਦਿੱਤਾ ਜਾਏਗਾ। ਫਿਲਹਾਲ ਯਾਤਰਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੀ ਹਾਲੇ ਵੀ ਨਹੀਂ ਖੁੱਲੀ, ਉਹ ਯਾਤਰਾ ਉਸ ਤਰ੍ਹਾਂ ਹਾਲੇ ਬੰਦ ਹੈ। ਉਸ ਦੇ ਜਦੋਂ ਨਵੇਂ ਆਰਡਰ ਆਉਣਗੇ, ਉਸ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੱਤੀ ਜਾਏਗੀ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, ਪੜਚੋਲ ਦੇ ਲਈ।